ਨੀ ਪ੍ਰੀਤੋ, ਮੈਂ ਕਿਹਾ ਨਿਆਣਿਆਂ ਨੂੰ ਤਾਂ ਮੈਂ ਹੋਰ ਛੁੱਟੀਆਂ ਵਧਾਤੀਆਂ ਅੱਧਿਆਂ ਨੂੰ, ਹੁਣ ਰੌਲਾ ਗੋਲਾ ਜਿਹਾ ਘੱਟ ਹੀ ਪਿਆ ਕਰਨਾ। ਤੂੰ ਦੱਸ, ਜੇ ਆਪਾਂ ਕਿਤੇ ਘੁੰਮਣ ਘਾਮਣ ਦਾ ਪਲਾਨ ਬਣਾਈਏ, ਕਿਤੇ ਸ਼ਿਮਲੇ ਸ਼ੁਮਲੇ ਦਾ ਟੂਰ ਕੱਢੀਏ, ਦੱਸ। ਨਹੀਂ ਜੇ ਬਾਹਰਲੇ ਦੇਸ਼ ਨੂੰ ਕੱਢਣਾ ਤਾਂ ਦੱਸ ਦੇ, ਨਾਲੇ ਤੇਰਾ ਵੀ ਚਿੱਤ ਜਿਹਾ ਲੱਗਿਆ ਰਹੂ। ਦੱਸ ਕਿਵੇਂ ਕਰਨਾ ਪ੍ਰੀਤੋ? ਵੀ ਤੂੰ ਤਾਂ ਮੈਨੂੰ ਇੱਧਰ ਨੀ ਟਿਕਣ ਦਿੰਦਾ, ਮੇਰੀ ਅੱਡੀ ਤਾਂ ਤੂੰ ਬੈੱਡ ਤੇ ਲੱਗਣ ਨੀ ਦਿੰਦਾ। ਉੱਥੇ ਦੱਸ ਮੈਨੂੰ ਕੀ ਆਰਾਮ ਦੇਂਗਾ ਤੂੰ? ਉੱਥੇ ਜਾ ਕੇ ਵੀ ਤਾਂ ਮੈਨੂੰ ਐਂ ਕਹਿਣਾ, ਫੁਲਕੇ ਪਕਾ, ਫੁਲਕੇ ਪਕਾ, ਚਾਹ ਬਣਾ, ਚਾਹ ਬਣਾ। ਇੱਕ ਤਾਂ ਅਮਲੀ ਆ ਨਾ ਅਮਲੀ, ਇਹਨਾਂ ਦਾ ਬੜਾ ਔਖਾ ਹੁੰਦਾ ਸੱਚੀ। ਨੀ ਝੱਲੀਏ, ਹੁਣ ਬਾਹਰ ਜਾ ਕੇ ਤੈਨੂੰ ਥੋੜੀ ਕੰਮ ਲਾਊਂ, ਉੱਥੇ ਛਿੱਲੜ ਸਿੱਟਣੇ ਆ ਦੋ ਨੌਕਰ ਤਾਂ ਤੇਰੇ, ਨੌਕਰ ਤਾਂ ਤੇਰੇ, ਨੌਕਰ ਤਾਂ ਤੇਰੇ ਅੱਗੇ ਪਿੱਛੇ ਘੁੰਮਣਗੇ। ਹੁਣ ਮੈਂ ਤਿੰਨ ਵਾਰੀ ਨੌਕਰ ਨੌਕਰ ਕਹਿਤਾ, ਹੁਣ ਨਾ ਤੂੰ ਮਨ ਚ ਗੱਲ ਰੱਖੀਂ ਵੀ ਤੇਰੇ ਤੋਂ ਕੰਮ ਕਰਾਊਂਗਾ। ਹਾਂ, ਉਹ ਮਿੱਠੜੀ ਭੋਲੀ ਆ ਆਪਣੀ, ਮਿੱਠੜੀ ਭੋਲੀ। ਹਾਂ।